ਖਾਓ। ਇਕੱਠੇ ਹੋ ਕੇ ਅੱਗੇ ਆਓ। ਕੱਲੇ ਕੱਲੇ ਮਾਰ ਨਾ ਖਾਓ। ਇਕੱਠੇ ਹੋ ਕੇ ਅੱਗੇ ਆਓ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਚੱਕ ਦਿਆਂਗੇ, ਰੱਖ ਦਿਆਂਗੇ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਦੀਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ। ਮਜ਼ਦੂਰਾਂ ਦੀਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ।
ਮੇਜਰ ਸਿੰਘ ਕਾਲੇਕੇ, ਜ਼ਿਲ੍ਹਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ।
ਤੇ ਅੱਜ ਜਿਹੜਾ ਤੁਹਾਡੇ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਾਇਆ ਜਾ ਰਿਹਾ, ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮੰਗਾਂ ਹੈਗੀਆਂ ਨੇ?
ਜੋ ਇਹ ਡੀਸੀ ਦਫ਼ਤਰ ਮੂਹਰੇ ਧਰਨਾ ਦਿੱਤਾ ਗਿਆ ਹੈ, ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਮਜ਼ਦੂਰਾਂ ਦਾ ਲਗਾਤਾਰ ਜ਼ਿੰਦਗੀ ਮੁਹਾਲ ਹੁੰਦੀ ਜਾ ਰਹੀ ਆ, ਕਿਉਂਕਿ ਮਹਿੰਗਾਈ ਵੱਧ ਰਹੀ ਆ ਲਗਾਤਾਰ, ਲੋਕਾਂ ਦਾ ਰੁਜ਼ਗਾਰ ਲਗਾਤਾਰ ਸੁੰਗੜ ਰਿਹਾ, ਜਿਹੜੀਆਂ ਨਵਾਂ ਮਸ਼ੀਨਰੀਕਰਨ, ਨਵੀਂ ਤਕਨੀਕ, ਪਰ ਇਹਦੇ ਬਦਲ ਦੇ ਵਿੱਚ ਰੁਜ਼ਗਾਰ ਉਜਾੜਾ ਕਰ ਰਹੀ ਆ, ਇਹਦੇ ਬਦਲ ਦੇ ਵਿੱਚ ਕਿਸੇ ਤਰ੍ਹਾਂ ਦਾ ਰੁਜ਼ਗਾਰ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ, ਜਿਹਦੇ ਕਰਕੇ ਅਸੀਂ ਮੰਗ ਕਰ ਰਹੇ ਹਾਂ ਕਿ ਮਜ਼ਦੂਰਾਂ ਨੂੰ, ਬੇਜ਼ਮੀਨਿਆਂ ਨੂੰ ਜਿਹੜਾ ਪੂਰੇ ਸਾਲ ਦਾ ਰੁਜ਼ਗਾਰ ਦਿੱਤਾ ਜਾਵੇ, ਮਨਰੇਗਾ ਤਹਿਤ ਜਾਣੀ ਕੰਮ ਦਿੱਤਾ ਜਾਵੇ ਤੇ ਦਿਹਾੜੀ ਆ ਜਿਹੜੀ ਉਹਦੀ ਘੱਟੋ ਘੱਟ 700 ਰੁਪਈਆ ਤੈਅ ਕੀਤੀ ਜਾਵੇ।
ਹੁਣ ਕਿੰਨੇ ਦਿਨ ਕੰਮ ਮਿਲਦਾ ਮਨਰੇਗਾ ਮਜ਼ਦੂਰਾਂ ਨੂੰ?
ਮਨਰੇਗਾ ਮਸਾਂ ਜਾਣੀ 20-22 ਦਿਨ ਕੰਮ ਮਿਲਦਾ, ਜਾਣੀ ਪੂਰਾ, ਹਾਂ, ਕੰਮ ਨਹੀਂ ਮਿਲਦਾ।
ਸਾਲ 'ਚ 20-22 ਦਿਨ?
ਸਾਲ 'ਚ, ਹਾਂਜੀ, ਮਨਰੇਗਾ ਦਾ ਲਗਾਤਾਰ ਜਾਣੀ ਦਿਹਾੜੀ ਵੀ ਬਹੁਤ ਜਾਣੀ।
ਤੁਹਾਡਾ ਕਹਿਣਾ ਹੋਇਆ ਵੀ ਸਾਲ 'ਚ ਸਿਰਫ 20-22 ਦਿਨ?
20-22 ਦਿਨ ਜੀ।
ਪੂਰੇ ਸਾਲ 'ਚ?
ਹਾਂਜੀ।
ਤੇ ਬਾਕੀ?
ਐਵੇਂ ਗੱਲਾਂ ਕੀਤੀਆਂ ਜਾਂਦੀਆਂ ਵੀ 100 ਦਿਨ ਦਾ ਕੰਮ ਹੈ, ਬਾਕੀ ਜਾਂ ਜਿਵੇਂ ਕੋਈ ਆਲੂ ਪਟਲੇ ਜਾਂ ਕੋਈ ਮਾੜਾ ਮੋਟਾ ਹੋਰ ਝੋਨਾ ਲਵਾਈ ਦਾ ਹੋ ਗਿਆ, ਜਾਣੀ ਬਹੁਤ ਵੱਡੀ ਗਿਣਤੀ ਜਿਹੜਾ ਕੰਮਾਂ ਦਾ ਉਜਾੜਾ ਹੋਇਆ। ਇਹ ਵਿਰਲੇ ਟਾਵੇਂ ਕੰਮ ਹੈ ਜਿਹੜੇ ਲੋਕਾਂ ਕੋਲ ਰਹਿ ਗਏ ਆ। ਸਗੋਂ ਇਦੋਂ ਗਾਹਾਂ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਜੋ ਇੱਕ ਡਰਾਫਟ ਜਿਹੜਾ ਸਟੇਟਾਂ ਨੂੰ ਭੇਜਿਆ, ਉਹਦੇ ਤਹਿਤ ਮੰਡੀਆਂ ਦਾ ਕੰਮ ਵੀ ਆਉਣ ਵਾਲੇ ਸਮਿਆਂ ਦੇ ਅੰਦਰ ਖਤਮ ਕਰਨ ਜਾ ਰਹੇ ਆ। ਇਸ ਕਰਕੇ ਅਸੀਂ ਇੱਥੇ ਅੱਜ ਪੁਰਜ਼ੋਰ ਮੰਗ ਕਰਨ ਵਾਸਤੇ ਆਏ ਆ ਕਿ ਜਿਹੜਾ ਲੋਕਾਂ ਨੂੰ ਮਹਿੰਗਾਈ ਦੇ ਹਿਸਾਬ ਦੇ ਨਾਲ ਮਹਿੰਗਾਈ ਨੂੰ ਕਾਬੂ ਕਰੇ ਸਰਕਾਰ, ਤੇ ਜੇ ਨਹੀਂ ਤਾਂ ਘੱਟੋ ਘੱਟ ਇਹਨਾਂ ਨੂੰ ਡਿਪੂਆਂ ਦੇ ਰਾਹੀਂ ਜਿਹੜਾ ਸਸਤਾ ਰਾਸ਼ਨ ਮੁਹੱਈਆ ਕਰਵਾਇਆ ਜਾਵੇ। ਇਸੇ ਤਰ੍ਹਾਂ ਬਾਲਣ ਦੀ ਅੱਜ ਇਹਨਾਂ ਦਿਨਾਂ ਦੇ ਅੰਦਰ ਬਹੁਤ ਦਿੱਕਤ ਹੈ। ਬਾਲਣ ਦਾ ਇੰਤਜ਼ਾਮ ਕਰਨ ਦੇ ਵਾਸਤੇ ਇਹਨਾਂ ਨੂੰ ਸਬਸਿਡੀਆਂ ਤੇ ਜਿਹੜਾ ਜਾਂ ਬਹੁਤ ਘੱਟ ਰੇਟਾਂ ਦੇ ਉੱਤੇ ਜਿਹੜੇ ਸਿਲੰਡਰ ਮੁਹੱਈਆ ਕਰਾਏ ਜਾਣ। ਇਸ ਤਰ੍ਹਾਂ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਲੋੜਵੰਦ ਤੇ ਬੇਘਰੇ ਆ, ਜਿਵੇਂ ਦੂਜੀਆਂ ਸਕੀਮਾਂ ਨੂੰ ਜਾਰੀ ਰੱਖਣਾ ਚਾਹੀਦਾ, ਉਵੇਂ ਹੀ ਇਹਨਾਂ ਨੂੰ ਵੀ ਜਾਰੀ ਰੱਖਣਾ ਚਾਹੀਦਾ। ਜਿਹੜੇ ਲੋੜਵੰਦ ਤੇ ਬੇਘਰੇ ਪਰਿਵਾਰ ਆ, ਉਹਨਾਂ ਨੂੰ 10-10 ਮਰਲੇ ਦੇ ਪਲਾਟ ਆ ਜਿਹੜੇ ਉਹ ਜਾਰੀ ਕੀਤੇ ਜਾਣ।
ਮੋਗੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਕਿੰਨੇ ਜਿਹੜੇ ਹੈਗੇ ਨੇ ਮਨਰੇਗਾ ਮਜ਼ਦੂਰ ਹੈਗੇ?
ਮਨਰੇਗਾ ਦੇ ਜਾਣੀ ਊਂ ਤਾਂ ਬਹੁਤ ਵੱਡੀ ਗਿਣਤੀ, ਲੱਖਾਂ ਪਰਿਵਾਰ ਹੈਗੇ ਆ ਜੀ, ਤੇ ਬਹੁਤ ਘੱਟ ਜਾਣੀ ਕੰਮ ਆ ਜਿਹੜਾ ਉਹ ਦਿੱਤਾ ਜਾ ਰਿਹਾ।
ਦਰਸ਼ਨ ਸਿੰਘ ਹਿੰਮਤਪੁਰਾ ਜੀ, ਜਨਰਲ ਸਕੱਤਰ ਪੰਜਾਬ ਖੇਤ ਮਜ਼ਦੂਰ ਯੂਨੀਅਨ ਜ਼ਿਲ੍ਹਾ ਮੋਗਾ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਕੀ ਮੁੱਖ ਮੰਗਾਂ ਹੈਗੀਆਂ?
ਅੱਜ ਦੀਆਂ ਜੀ ਮੁੱਖ ਮੰਗਾਂ ਦੇ ਵਿੱਚੋਂ ਦੇਖੋ ਜੀ, ਜੋ 2 ਰੁਪਏ ਕਿਲੋ ਵਾਲੀ ਕਣਕ ਸੀ ਪੰਜਾਬ ਸਰਕਾਰ ਦੇ ਰਹੀ ਸੀ, ਉਹ ਬਿਲਕੁਲ 2 ਸਾਲ ਤੋਂ ਬੰਦ ਪਈ ਆ ਤੇ ਜਿਹੜੀ ਹੁਣ ਕਣਕ ਦਿੱਤੀ ਜਾ ਰਹੀ ਆ, ਇਹ ਕਰੋਨਾ ਕਾਲ ਵੇਲੇ ਜਿਹੜੀ ਸ਼ੁਰੂ ਕੀਤੀ ਸੀ ਆਪਣੇ ਮੋਦੀ ਸਰਕਾਰ ਨੇ, ਇਹ ਉਹ ਆ। ਤੇ ਨਵੇਂ ਰਾਸ਼ਨ ਕਾਰਡ ਆ ਜਿਹੜੇ ਨਹੀਂ ਬਣ ਰਹੇ, ਉਹ ਨਵੇਂ ਰਾਸ਼ਨ ਕਾਰਡ ਬਣਾਏ ਜਾਣ ਤੇ ਉਹ 2 ਰੁਪਏ ਕਿਲੋ ਵਾਲੀ ਬੰਦ ਪਈ ਸਕੀਮ ਆ ਜਿਹੜੀ ਉਹ ਚਾਲੂ ਕੀਤੀ ਜਾਵੇ। ਨਵੇਂ ਜਿਹੜੇ ਆ ਜਨਮੇ ਬੱਚੇ ਆ, ਉਹ ਰਾਸ਼ਨ ਕਾਰਡਾਂ ਵਿੱਚ ਐਡ ਕੀਤੇ ਜਾਣ। ਇਸੇ ਤਰ੍ਹਾਂ ਹੀ ਜਿਹੜਾ ਨਰੇਗਾ ਦਾ ਕੰਮ ਆ, ਉਹ ਬਹੁਤ ਘੱਟ ਮਿਲਦਾ ਤੇ ਉਹ ਜਿਹੜਾ ਉਹ ਪੂਰਾ ਸਾਲ ਭਰ ਦਾ ਕੰਮ ਆ ਉਹ ਦਿੱਤਾ ਜਾਵੇ। ਤੇ ਜਿਹੜੀਆਂ ਸਹੂਲਤਾਂ ਕੱਟੀਆਂ, ਜੋ ਮੈਡੀਕਲ ਦੀ ਸਹੂਲਤ ਮਿਲਦੀ ਸੀ, ਉਹ ਸਹੂਲਤ ਵੀ ਕੱਟ ਦਿੱਤੀ ਗਈ ਆ, ਉਹ ਲਾਗੂ ਕੀਤੀ ਜਾਵੇ।
ਕਿੰਨੇ ਦਿਨ ਕੰਮ ਮਿਲ ਰਿਹਾ ਮਜ਼ਦੂਰਾਂ ਨੂੰ?
ਬਸ ਜੀ 20 22 ਦਿਨ, 22 ਦਿਨ ਬਸ, ਇਹ ਤੋਂ ਵੱਧ ਨਹੀਂ ਮਿਲਦਾ।
ਕਿੰਨੀ ਦੇਰ ਚ?
ਇੱਕ ਸਾਲ ਦੇ ਵਿੱਚ ਜੀ।
ਇੱਕ ਸਾਲ ਦੀ?
ਇੱਕ ਸਾਲ ਚ, ਹਾਂਜੀ ਹਾਂਜੀ। ਉਹ ਕੰਮ ਕਿਵੇਂ ਮਿਲਦਾ ਜੀ? ਉਹ 5-5 ਦਿਨ ਦੇ ਚਾਰ ਵਾਰੀ ਕੰਮ ਮਿਲਦਾ। 6 ਮਹੀਨਿਆਂ 'ਚ 10 ਦਿਨ ਲਵਾਤੇ ਤੇ ਅਗਲੇ 6 ਮਹੀਨਿਆਂ 'ਚ ਫਿਰ 10 ਦਿਨ ਲਵਾਤੇ, ਉਹ ਇਸ ਤਰ੍ਹਾਂ ਹਾਲਤ ਆ ਗਈ। ਬਾਕੀ ਜਿਹੜਾ ਉਹ ਮਜ਼ਦੂਰ ਆ ਟਾਈਮ ਵਿਹਲਾ ਰਹਿੰਦਾ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਮੰਗ ਕਰਦੇ ਹਾਂ ਵੀ ਪੂਰੇ ਸਾਲ ਭਰ ਦਾ ਕੰਮ ਦਿੱਤਾ ਜਾਵੇ ਤੇ 700 ਰੁਪਿਆ ਦਿਹਾੜੀ ਦਿੱਤੀ ਜਾਵੇ ਤੇ ਉਹ ਕੱਟੀਆਂ ਸਹੂਲਤਾਂ ਮੈਡੀਕਲ ਦੀਆਂ ਤੇ ਹੋਰ ਆ ਜਿਹੜੀ ਰੁਜ਼ਗਾਰ ਬੇਰੁਜ਼ਗਾਰੀ ਭੱਤਾ ਉਹ ਬੰਦ ਕੀਤਾ ਹੋਇਆ, ਇਹ ਸਾਰੇ ਚਾਲੂ ਕੀਤੇ ਜਾਣ।